ਅੱਜ ਤਾਂ ਹੱਦ ਹੀ ਹੋ ਗਈ ਵੀ ਬੰਦਾ, ਜਿਹੜਾ ਬੰਦਾ ਤੁਸੀਂ ਕਾਰੋਬਾਰ ਉਹਦਾ ਦਾ ਖੋਹ ਲਿਆ, ਜੇ ਕੋਈ ਉਹਦੇ ਕੋਲ ਥੋੜੇ ਬਹੁਤੇ ਕਨੈਕਸ਼ਨ ਰਹਿ ਗਏ, ਉਹ ਵਿਚਾਰਾ ਆਪਦੀ ਕੇਬਲ ਠੀਕ ਕਰਨ ਵਾਸਤੇ, ਆ ਲੜਕਾ, ਇਹਨੂੰ ਕੰਪਲੇਂਟ ਆਈ ਕਸਟਮਰ ਦੀ, ਇਹ ਕੇਬਲ ਠੀਕ ਕਰਨ ਵਾਸਤੇ ਕਸਟਮਰ ਦੀ ਕੰਪਲੇਂਟ ਤੇ ਗਿਆ। ਉਹ ਜਿਹੜਾ ਜੇ ਤਾਰ ਉੱਤਰ ਕੇ ਖੰਭੇ ਦੇ ਉੱਤੇ ਚੜਨ ਵਾਲਾ ਹੀ ਸੀ, ਵਾਲਾ ਵਾਲਾ ਸੀ ਕੰਮ, ਤੇ ਆ ਕੇ ਗੁੰਡਿਆਂ ਨੇ ਘੇਰ ਲਿਆ। ਨੰਗੀਆਂ ਕਿਰਪਾਨਾਂ, ਗੰਡਾਸੇ ਲੈ ਕੇ ਇਹਨੂੰ ਮਾਰਨ ਦੀ ਨੀਅਤ ਦੇ ਨਾਲ ਜਿਹੜਾ ਉਹ ਅਟੈਕ ਕਰ ਦਿੱਤਾ ਇਹ ਤੇ। ਜੇ ਹੱਥ ਦੇ ਨਾਲ ਆਪਦਾ ਮੂੰਹ ਤੇ ਆਪਦੀ ਧੌਣ ਨਾ ਬਚਾਉਂਦਾ ਤੇ ਸ਼ਾਇਦ ਅੱਜ ਇਹ ਇੱਥੇ ਬੈਠਾ ਨਾ ਹੁੰਦਾ। ਜਿਹੜੇ ਵਿਚਾਰੇ ਕੇਬਲ ਆਪਰੇਟਰਾਂ ਨੇ ਵੀਹ ਵੀਹ ਤੀਹ ਤੀਹ ਸਾਲ ਲਾ ਕੇ ਆਪਦੇ ਕੇਬਲ ਨੈਟਵਰਕ ਬਣਾਏ ਆ, ਹੁਣ ਜਿਹੜੇ ਗੁੰਡਾਗਰਦੀ ਦੇ ਨਾਲ ਉਹ ਨੈਟਵਰਕ ਖੋਹ ਰਹੇ ਆ, ਰਹਿਣੇ ਉਹਨਾਂ ਕੋਲੇ ਵੀ ਨਹੀਂ। ਉਹ ਭਰਾਵੋ, ਗਰੀਬਾਂ ਦੀ ਹਾਅ ਨਾ ਲਓ। ਤੇ ਮੇਰੀ ਬੇਨਤੀ ਆ, ਇਹ ਥੋੜਾ ਜਿਹਾ ਇਸ ਗੱਲ ਦੇ ਉੱਤੇ ਧਿਆਨ ਦਿਓ, ਮਜ਼ਲੂਮਾਂ ਦੇ ਨਾਲ ਜਿਹੜਾ ਧੱਕਾ ਨਾ ਕਰੋ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਕੇਬਲ ਦਾ ਜਿਹੜਾ ਅ, ਮੁੱਦਾ ਹੈ ਉਹ ਉਹ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵਿਗੜਦਾ ਜਾ ਰਿਹਾ ਹੈ। ਪਟਿਆਲਾ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਹਮਲੇ ਜਿਹੜੇ ਨੇ ਉਹ ਹੋ ਰਹੇ ਨੇ, ਉਹ ਭਾਵੇਂ ਕੇਬਲ ਆਪਰੇਟਰ ਹੋਣ ਜਾਂ ਫਿਰ ਕੇਬਲ ਦਾ ਕੰਮ ਕਰਨ ਵਾਲੇ ਮੁਲਾਜ਼ਮ ਹੋਣ। ਤੇ ਸਾਡੇ ਨਾਲ ਸਨੀ ਜੀ ਮੌਜੂਦ ਨੇ, ਪੰਜਾਬ ਕੇਬਲ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ ਤੇ ਬਾਰ-ਬਾਰ ਵੱਡੀਆਂ ਮੀਟਿੰਗਾਂ ਦੇ ਵਿੱਚ ਹਾਈ ਦੁਹਾਈ ਵੀ ਦਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਅਪੀਲ ਕਰ ਰਹੇ ਨੇ ਲਗਾਤਾਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਕੇਬਲ ਮਾਫੀਆ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਤੇ ਅੱਜ ਉਹਨਾਂ ਨੂੰ ਹੀ ਅਜਿਹਾ ਕਿਉਂ ਟਾਰਗੇਟ ਕਰਕੇ ਅਜਿਹਾ ਕਿਉਂ ਕਾਰੋਬਾਰ ਖੋਇਆ ਜਾ ਰਿਹਾ ਕਿ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਨੀ ਪੈ ਰਹੀ ਹੈ। ਪਰ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਰਿਹਾ ਸਨੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ।
ਸਰ ਜੀ, ਇੱਕ ਬਹੁਤ ਵੱਡਾ ਟੈਗ ਲੱਗਿਆ ਸੀ ਸਰਕਾਰ ਪਹਿਲਾਂ ਵੀ ਲੱਗਦਾ ਰਿਹਾ, ਹੁਣ ਵੀ, ਕਿ ਕੇਬਲ ਮਾਫੀਆ, ਕੇਬਲ ਮਾਫੀਆ, ਤੇ ਫਿਰ ਹੁਣ ਸਥਿਤੀ ਕਿਹੋ ਜਿਹੀ ਅਜਿਹੀ ਉਤਪੰਨ ਹੋਈ ਹੈ ਜੀ?
ਪਹਿਲੀ ਤਾਂ ਗੱਲ ਇਹ ਆ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਹ ਚੀਜ਼ ਬੋਲੀ ਆ ਕਿ ਕੇਬਲ ਆਪਰੇਟਰ ਨੂੰ ਜਾਂ ਕੇਬਲ ਟੀਵੀ ਨੂੰ ਮਾਫੀਆ ਕਿਉਂ ਕਿਹਾ ਜਾਂਦਾ, ਇਹ ਕਿੰਨਾਂ ਨੇ ਪ੍ਰਚਾਰਿਆ, ਕਿੱਥੋਂ ਚੱਲਿਆ? ਅਸੀਂ ਤਾਂ ਬਾਈ ਜੀ ਸਮਝ ਲਓ ਤੇਤੀ ਤੇਤੀ ਸਾਲ ਹੋ ਗਏ, ਮੈਨੂੰ ਤੇਤੀ ਸਾਲ ਹੋ ਗਏ ਕੇਬਲ ਟੀਵੀ ਦਾ ਕੰਮ ਕਰਦਿਆਂ। ਪੱਚੀ ਸਾਲ ਦੀ ਉਮਰ ਸੀ, ਅਠਵੰਜਾ ਸਾਲ ਦਾ ਮੈਂ ਹੋ ਗਿਆ ਤੇ ਰਿਟਾਇਰਮੈਂਟ ਦਾ ਟਾਈਮ ਆ ਜਾਂਦਾ ਪੱਚੀ ਸਾਲ ਦੇ ਵਿੱਚ ਨੌਕਰੀ ਬੰਦਾ ਸਟਾਰਟ ਕਰੇ ਤਾਂ ਸਰਕਾਰੀ ਜੌਬ ਦਾ। ਮੇਰੇ ਨਾਲ ਦੇ ਜਿਹੜੇ ਉਦੋਂ ਐਮਸੀ ਵੀ ਨਹੀਂ ਸੀ ਬਣੇ, ਕੋਈ ਕੈਬਨਿਟ ਮਿਨਿਸਟਰ ਬਣ ਗਿਆ, ਕੋਈ ਕਿਸੇ ਸਟੇਟ ਦਾ ਸੀਐਮ ਬਣ ਗਿਆ, ਕੋਈ ਸੈਂਟਰ ਦਾ ਵਜ਼ੀਰ ਬਣ ਗਿਆ, ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਲੋਕ ਪਹੁੰਚ ਗਏ। ਤੇਤੀ ਸਾਲ ਪਹਿਲਾਂ ਤਾਂ ਸ਼ਾਇਦ ਮੋਦੀ ਸਾਹਿਬ ਨੂੰ ਵੀ ਨਹੀਂ ਪਤਾ ਹੋਣਾ ਵੀ ਮੈਂ ਇਸ ਲੈਵਲ ਦੇ ਉੱਤੇ ਪਹੁੰਚ ਜਾਊਂਗਾ। ਤੇ ਕੇਬਲ ਆਪਰੇਟਰਾਂ ਨੇ ਕਿਹੜਾ ਐਸਾ ਕਸੂਰ ਕਰ ਲਿਆ ਜਿਹੜਾ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਰੁਪਈਆ ਕਮਾਉਣ ਵਾਲੇ, ਜਿਹੜੇ ਆਪਦਾ ਪਰਿਵਾਰ ਚਲਾਉਣ ਵਾਸਤੇ ਬੰਦੇ ਇਨਕਮ ਪੈਦਾ ਕਰਦੇ, ਮਿਹਨਤ ਕਰਦੇ, ਮਈ ਜੂਨ ਦੇ, ਜੁਲਾਈ ਅਗਸਤ ਦੇ ਮਹੀਨਿਆਂ 'ਚ, ਇੰਨੀ ਗਰਮੀ 'ਚ, ਇੰਨੀ ਹੁਮਸ ਦੇ ਵਿੱਚ, ਇੰਨੀ ਠੰਡ ਦੇ ਵਿੱਚ, ਦਸੰਬਰ ਦੇ ਵਿੱਚ ਨਵੇਂ ਸਾਲ ਦਾ ਪ੍ਰੋਗਰਾਮ ਦਿਖਾਉਣ ਨੂੰ, ਮੈਚ ਦਿਖਾਉਣ ਨੂੰ, ਲੋਕਾਂ ਨੂੰ ਸਾਰਾ ਨਿਊਜ਼ ਦਿਖਾਉਣ ਨੂੰ, ਸਾਰਾ ਇੰਟਰਟੇਨ, ਬੱਚਿਆਂ ਦਾ ਇੰਟਰਟੇਨ, ਵੱਡਿਆਂ ਦਾ ਕਰਨ ਨੂੰ, ਜਿਹੜੇ ਕੇਬਲ ਆਪਰੇਟਰ ਇੰਨੇ ਕੁ ਲੋਕ ਜਿਨ੍ਹਾਂ ਤੇ ਟਰਸਟ ਕਰਦੇ ਕਿ ਆਪਦੇ ਬੈੱਡਰੂਮ ਦੇ, ਹਰ ਬੰਦੇ ਦੀ ਬੈੱਡਰੂਮ ਦੀ ਪ੍ਰਾਈਵੇਸੀ ਹੁੰਦੀ ਹੈ। ਕੇਬਲ ਓਪਰੇਟਰ ਦੀ ਅਪਰੋਚ ਜਿਹੜੀ ਆ ਹਰ ਕਸਟਮਰ ਦੇ ਬੈੱਡਰੂਮ ਤੱਕ ਆ, ਕਿਉਂਕਿ ਟੀਵੀ ਜਿਹੜਾ ਕੇਬਲ ਓਪਰੇਟਰ ਦਾ ਬੈੱਡਰੂਮ 'ਚ ਪਿਆ। ਕਿਤੇ ਗੁੰਡਾਗਰਦੀ ਦਾ ਨਾਚ ਹੋ ਰਿਹਾ ਅੰਮ੍ਰਿਤਸਰ, ਕਿਤੇ ਗੁੰਡਾਗਰਦੀ ਦਾ ਨਾਚ ਹੋ ਰਿਹਾ ਜਲੰਧਰ, ਕਿਤੇ ਗੁੰਡਾਗਰਦੀ ਦਾ ਨਾਚ ਹੋ ਰਿਹਾ ਪਟਿਆਲੇ, ਕਿਤੇ ਗੁੰਡਾਗਰਦੀ ਦਾ ਨਾਚ ਹੋ ਰਿਹਾ ਦੂਜੀਆਂ ਜ਼ਿਲ੍ਹਿਆਂ ਦੇ ਵਿੱਚ। ਮੈਂ ਹੈਰਾਨ ਆ ਕਿ ਉਹ ਸਰਕਾਰ ਜਿਹਨੂੰ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਆ, ਤੇ ਹਰ ਕੇਬਲ ਓਪਰੇਟਰ ਜਾਂ ਜਿਹੜਾ ਮਜ਼ਦੂਰ ਬੰਦਾ ਸੀ, ਜਿਹੜਾ ਛੋਟੀ ਇਨਕਮ ਵਾਲਾ ਸੀ, ਹਰੇਕ ਨੇ ਵੱਧ ਚੜ੍ਹ ਕੇ ਯੋਗਦਾਨ ਪਾ ਕੇ ਇਹ ਸਰਕਾਰ ਨੂੰ ਬਣਾਉਣ ਦੇ ਵਿੱਚ ਯੋਗਦਾਨ ਪਾਇਆ। ਸਾਡੇ ਕੇਬਲ ਓਪਰੇਟਰ ਭਰਾਵਾਂ ਨੇ ਵੀ ਬਹੁਤ ਨੇ ਪਾਇਆ। ਅੱਜ ਜਿੱਥੇ ਆਪਾਂ ਬੈਠੇ ਆ ਪਟਿਆਲੇ 'ਚ, ਜਿਹੜੇ ਆਪਰੇਟਰ ਲੁੱਟੇ ਪੁੱਟੇ ਗਏ, ਜਿਨ੍ਹਾਂ ਦੇ ਕਾਰੋਬਾਰ ਖੋਹ ਲਏ ਗਏ, ਉਹਨਾਂ ਆਪਰੇਟਰਾਂ ਦੇ ਵਿੱਚੋਂ ਬਹੁਤੇ ਕੇਬਲ ਆਪਰੇਟਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਸਪੋਰਟਰ ਸੀ। ਜਿਹੜੇ ਨੁਮਾਇੰਦੇ ਦਾ, ਸਰਕਾਰ ਦੇ ਨੁਮਾਇੰਦੇ ਦਾ ਨਾਮ ਆ ਰਿਹਾ ਵੀ ਇਹ ਲੁੱਟ ਖਸੁੱਟ ਦੇ ਵਿੱਚ ਉਹ ਇਨਵੋਲਵ ਆ, ਉਹਦੇ ਵਰਕਰ ਜਿਹੜੇ ਉਹਦੇ ਇਲੈਕਸ਼ਨ 'ਚ ਉਹਦੇ ਵਰਕਰ ਸੀ ਉਹ ਵੀ ਲੁੱਟੇ ਗਏ, ਉਹਨਾਂ ਦਾ ਕਾਰੋਬਾਰ ਵੀ ਖੋਹਿਆ ਗਿਆ। ਤੇ ਅੱਜ ਤਾਂ ਹੱਦ ਹੀ ਹੋ ਗਈ ਵੀ ਬੰਦਾ, ਜਿਹੜਾ ਬੰਦਾ ਤੁਸੀਂ ਕਾਰੋਬਾਰ ਉਹਨਾਂ ਦਾ ਖੋਹ ਲਿਆ, ਜੇ ਕੋਈ ਉਹਦੇ ਕੋਲ ਥੋੜੇ ਬਹੁਤੇ ਕਨੈਕਸ਼ਨ ਰਹਿ ਗਏ, ਉਹ ਵਿਚਾਰਾ ਆਪਦੀ ਕੇਬਲ ਠੀਕ ਕਰਨ ਵਾਸਤੇ ਆ ਲੜਕਾ, ਇਹਨੂੰ ਕੰਪਲੇਂਟ ਆਈ ਕਸਟਮਰ ਦੀ, ਇਹ ਕੇਬਲ ਠੀਕ ਕਰਨ ਵਾਸਤੇ ਕਸਟਮਰ ਦੀ ਕੰਪਲੇਂਟ ਤੇ ਗਿਆ। ਉਹ ਜਿਹੜਾ ਜੇ ਤਾਰ ਉੱਤਰ ਕੇ ਖੰਭੇ ਦੇ ਉੱਤੇ ਚੜ੍ਹਨ ਵਾਲਾ ਹੀ ਸੀ, ਵਾਲਾ ਸੀ ਕੰਮ, ਤੇ ਆ ਕੇ ਗੁੰਡਿਆਂ ਨੇ ਘੇਰ ਲਿਆ। ਨੰਗੀਆਂ ਕਿਰਪਾਨਾਂ ਗੰਡਾਸੇ ਲੈ ਕੇ ਇਹਨੂੰ ਮਾਰਨ ਦੀ ਨੀਅਤ ਦੇ ਨਾਲ ਜਿਹੜਾ ਉਹ ਅਟੈਕ ਕਰ ਦਿੱਤਾ ਇਹ ਤੇ। ਜੇ ਹੱਥ ਦੇ ਨਾਲ ਆਪਦਾ ਮੂੰਹ ਤੇ ਆਪਦੀ ਧੌਣ ਨਾ ਬਚਾਉਂਦਾ ਤੇ ਸ਼ਾਇਦ ਅੱਜ ਇਹ ਇੱਥੇ ਬੈਠਾ ਨਾ ਹੁੰਦਾ। ਜੋ ਇੱਕ ਲੇਡੀ ਸਾਡੀ ਕੇਬਲ ਆਪਰੇਟਰ ਭੈਣ ਉਹ ਸੀ ਵਿਚਾਰੀ ਉੱਥੇ, ਉਹਨੇ ਭੱਜ ਦੌੜ ਕਰਕੇ ਇਹ ਰੌਲਾ ਲੜਾ ਪਾਇਆ, ਇਹਨੂੰ ਚੱਕ ਕੇ ਲੈ ਚੱਲੇ ਸੀ, ਬਾਹਰ ਸਿੱਟ ਲਿਆ ਸੀ ਗੱਡੀ 'ਚ ਲੈ ਤੁਰੇ ਸੀ। ਉਹਨੇ ਚੀਕਾਂ ਚੂਕਾਂ ਮਾਰ ਕੇ ਮਸਾਂ ਛੁਡਾਇਆ ਛੁਡੂਇਆ। ਜੇ ਉਹ ਨਾ ਹੁੰਦੀ ਕੀ ਬਣਦਾ? ਪਿਓ ਇਹਦਾ ਸਿਰ ਤੇ ਹੈ ਨਹੀਂ, ਮਾਤਾ ਬਿਰਧ ਆ, ਇਹਦੇ ਤੇ ਇਹਨਾਂ ਦਾ ਪਰਿਵਾਰ ਜਿਹੜਾ ਉਹ ਚੱਲਦਾ, ਰੋਜੀ ਰੋਟੀ ਇਹਦੇ ਤੇ ਹੀ ਜਿਹੜੀ ਇਹ ਬੰਦੇ ਦੀ ਚੱਲਦੀ ਹੈ।
ਸਨੀ ਜੀ, ਤੁਸੀਂ ਤੁਹਾਡੀ ਅੱਖਾਂ ਸਾਹਮਣੇ ਕੰਪਨੀ ਖੜੀ ਹੋਈ ਆ, ਕੀ ਲੱਗਦਾ ਕਿ ਰਾਤੋਂ ਰਾਤ ਜਾਂ ਫੂਕ ਮਾਰ ਕੇ ਕੰਪਨੀ ਖੜੀ ਹੋਈ ਆ?
ਬਾਈ ਜੀ, ਮੈਂ ਤਾਂ ਇਦੋਂ ਪਹਿਲਾਂ ਵੀ ਬੋਲਿਆ ਵੀ ਜੇ ਕਿਸੇ ਨੇ ਕੰਪੀਟੀਸ਼ਨ ਕਰਨਾ ਯਾਰ, ਥੁੱਕ ਨਾ ਵੜੇ ਨਾ ਪਕਾਓ। ਇਹ ਕੰਮ ਪਤਾ ਕੀ ਹੋ ਰਿਹਾ, ਜਿਵੇਂ ਆਪਾਂ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਨਾ, ਵੀ ਰੇਤ ਦਾ ਬਣਾ ਲੈਂਦੇ ਸੀ ਆਪਾਂ ਘਰ ਜਿਹਾ ਪੈਰ ਦੇ ਉੱਤੇ ਨੱਪ ਕੇ ਮਿੱਟੀ, ਤੇ ਇੱਕ ਉਹੋ ਜਿਹਾ ਸ਼ਰਾਰਤੀ ਬੱਚਾ ਆਉਂਦਾ ਸੀ, ਉਹ ਮਾਰਦਾ ਸੀ ਪੈਰ, ਉਹ ਰੇਤ ਦਾ ਘਰ ਜਿਹਾ ਢਾਹ ਦਿੰਦਾ ਸੀ। ਇਹ ਹੁਣ ਜੋ ਹੋ ਰਿਹਾ ਇਹ ਉਹ ਹੋ ਰਿਹਾ। ਜਿਹੜੇ ਵਿਚਾਰੇ ਕੇਬਲ ਆਪਰੇਟਰਾਂ ਨੇ ਵੀਹ ਵੀਹ ਤੀਹ ਤੀਹ ਸਾਲ ਲਾ ਕੇ ਆਪਦੇ ਕੇਬਲ ਨੈਟਵਰਕ ਬਣਾਏ ਆ, ਹੁਣ ਜਿਹੜੇ ਗੁੰਡਾਗਰਦੀ ਦੇ ਨਾਲ ਉਹ ਨੈਟਵਰਕ ਖੋਹ ਰਹੇ ਆ, ਰਹਿਣੇ ਉਹਨਾਂ ਕੋਲੇ ਵੀ ਨਹੀਂ, ਕਿਉਂਕਿ ਜਿਹੜਾ ਉਹ ਨੈਟਵਰਕ ਚਲਾਉਣਾ ਚਾਹੁੰਦੇ ਆ ਉਹਦਾ ਕੰਟੈਂਟ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਜੋ ਕੰਟੈਂਟ ਫਾਸਟਵੇ ਕੇਬਲ ਦਾ, ਉਹ ਕੰਟੈਂਟ ਅੱਜ ਤੱਕ ਨਾ ਤਾਂ ਡੀ ਟੀ ਐਚ ਕੋਈ ਪ੍ਰੋਵਾਈਡ ਕਰਾ ਸਕਿਆ, ਨਾ ਰਿਲਾਇੰਸ ਪ੍ਰੋਵਾਈਡ ਕਰਾ ਸਕਿਆ, ਨਾ ਜੀਓ ਅਜੇ ਤੱਕ। ਅੱਜ ਜੀਓ ਵੀ ਇੰਟਰਨੈਟ ਦੇ ਨਾਲ ਕੇਬਲ ਦਿੰਦਾ, ਉਹ ਵੀ ਉਹ ਕੰਟੈਂਟ ਨਹੀਂ ਪ੍ਰੋਵਾਈਡ ਕਰ ਸਕਿਆ, ਏਅਰਟੈਲ ਨਹੀਂ ਪ੍ਰੋਵਾਈਡ ਕਰ ਸਕਿਆ। ਇਹ ਜਿਹੜੀ ਫੇਲ ਹੋਈ ਵੀ ਕੰਪਨੀ ਆ, ਜਿਹਦਾ ਇੰਨਾ ਇਨਫਰਾਸਟ੍ਰਕਚਰ ਵਾਧੂ ਪਿਆ, ਬਾਕਸ ਨੈਟਵਰਕ, ਕਿਉਂਕਿ ਜਿੱਦੇ ਜਿੱਥੇ ਇਹਨਾਂ ਨੇ ਕੰਟਰੋਲ ਰੂਮ ਲਾਏ ਉਹ ਉਤਰ ਗਏ, ਕਿਉਂਕਿ ਉਹ ਕੰਪੀਟੀਸ਼ਨ ਦੇ ਵਿੱਚ ਫੇਲ ਹੋ ਗਏ। ਇੱਕ ਥਾਂ ਦੇ ਉੱਤੇ ਥੋੜਾ ਨੈਟਵਰਕ ਲਾਏ ਆ, ਅਠਾਈ ਨੈਟਵਰਕ ਜਿਹੜੇ ਪੰਜਾਬ 'ਚ ਲਾਏ ਤੇ ਉਤਰੇ ਆ। ਉਹੀ ਨੈਟਵਰਕ ਲੈਂਦੇ ਆ, ਨਵਾਂ ਬੰਦਾ ਲਿਸ਼ਕਾਉਂਦੇ ਆ, ਉਹ ਤੋਂ ਵੀਹ ਪੰਜਾਹ ਲੱਖ ਰੁਪਈਆ ਲੈਂਦੇ ਆ, ਨੈਟਵਰਕ ਲਾ ਦਿੰਦੇ ਆ, ਡੱਬੇ ਲਿਆਉਂਦੇ ਆ, ਧੱਕੇ ਨਾਲ ਡੱਬੇ ਲਾਉਂਦੇ ਆ। ਹੁੰਦਾ ਕੀ ਆ, ਜਿਹਨੂੰ ਅੱਗੇ ਕਰ ਦਿੰਦੇ ਆ ਉਹਦਾ ਤਾਂ ਵੀਹ ਤੀਹ ਲੱਖ ਲਵਾ ਲੈਂਦੇ ਆ। ਜਿਹੜੇ ਬੰਦੇ ਮੇਨ ਆ ਉਤਲੇ, ਉਹ ਪੈਸੇ ਪਾਉਂਦੇ ਜੇਬਾਂ 'ਚ, ਉੱਜੜਦਾ ਅਗਲਾ ਉੱਜੜੇ, ਨਹੀਂ ਉੱਜੜਦਾ ਨਾ ਉੱਜੜੇ। ਉਹਦੇ ਦੋ ਘਰ ਉੱਜੜਦੇ ਆ। ਇੱਕ ਤਾਂ ਜਿਹੜਾ ਬੇਸਿਕ ਕੇਬਲ ਓਪਰੇਟਰ ਆ ਪਹਿਲਾਂ ਬੈਠਾ ਪਿਛਲੇ ਪੱਚੀ ਤੀਹ ਸਾਲ ਤੋਂ, ਉਹ ਉੱਜੜ ਜਾਂਦਾ। ਇੱਕ ਜਿਹਨੂੰ ਨਵੇਂ ਨੂੰ ਕੰਮ ਲਾ ਕੇ ਕਹਿੰਦੇ ਤੈਨੂੰ ਕੇਬਲ ਦੇਤੀ, ਉਹ ਉੱਜੜਦਾ, ਕਿਉਂਕਿ ਇਹ ਕੇਬਲ ਉਹ ਤੋਂ ਚੱਲਣੀ ਨਹੀਂ। ਮੈਂ ਲਿਖ ਕੇ ਗਰੰਟੀ ਦੇ ਸਕਦਾ ਇਹ ਗੱਲ ਦੀ, ਕਾਰਨ ਆ ਉਹਦਾ, ਕਿਉਂਕਿ ਕੰਟੈਂਟ ਜੋ ਅੱਜ ਸਵਾਦ ਪਿਆ ਪੰਜਾਬ ਦੀ ਪਬਲਿਕ ਨੂੰ ਕੰਟੈਂਟ ਦਾ, ਉਹ ਫਾਸਟਵੇ ਦੇ ਕੋਲੇ ਆ। ਅੱਸੀ ਨੱਬੇ ਚੈਨਲ ਜਿਹੜੇ ਆ ਫਾਸਟਵੇ ਦੇ ਸੈਟਲਾਈਟ ਤੋਂ ਬਿਨਾਂ ਚੱਲਦੇ ਆ, ਜਿਨ੍ਹਾਂ ਦੇ ਵਿੱਚ ਮਿਊਜ਼ਿਕ ਚੈਨਲ ਆ, ਧਾਰਮਿਕ ਚੈਨਲ ਆ, ਲਾਈਵ ਆ, ਠੀਕ ਹੈ ਜੀ, ਖਬਰਾਂ ਦੇ ਚੈਨਲ ਆ। ਕਿੰਨੇ ਐਸਾ ਕੰਟੈਂਟ ਕਿਸੇ ਵੀ ਹੋਰ ਕੰਪਨੀ ਕੋਲੇ ਹੈ ਨਹੀਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਪਸੰਦ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪੰਜਾਬੀ ਟੱਚ ਵਾਲਾ ਕੰਟੈਂਟ ਪਸੰਦ ਆ। ਉਹ ਪੰਜਾਬੀ ਟੱਚ ਵਾਲਾ ਇੰਨਾ ਕੰਟੈਂਟ ਪੈਦਾ ਕਰਨਾ, ਜਿਹੜੇ ਕੇਬਲ ਟੀਵੀ ਦੇ ਉੱਤੇ ਆਪਾਂ ਕੇਬਲਾਂ ਦਿਖਾਉਨੇ ਆ, ਇਹਦੇ ਕਾਪੀਰਾਈਟ ਬਹੁਤ ਮਹਿੰਗੇ ਆ। ਇੰਨੇ ਕਾਪੀਰਾਈਟ ਲਈ ਬੈਠਾ ਆਪਣਾ ਫਾਸਟਵੇ, ਉਹ ਕੰਟੈਂਟ ਕਿੱਥੋਂ ਲਿਆਉਣਗੇ? ਜੇ ਜ਼ੋਰ ਜ਼ਬਰਦਸਤੀ ਨਾਲ ਕੰਟੈਂਟ ਚਲਾਉਣਗੇ ਤਾਂ ਕੰਪਲੇਂਟ ਹੋਊਗੀ, ਨਹੀਂ ਸੁਣਨਗੇ ਕੋਰਟ ਦੇ ਵਿੱਚ ਉਹਦਾ ਕੰਡੈਮ ਪੈ ਪੈ ਜੂਗੀ। ਤਾਂ ਅਲਟੀਮੇਟਲੀ ਜਿਹੜੇ ਵੀ ਭਰਾਵਾਂ ਨੂੰ ਇਹਨਾਂ ਨੇ ਥੱਲੇ ਲਾਇਆ, ਉਹ ਹੋ ਸਕਦਾ ਵਾਧ ਘਾਟ ਦੇ ਵਿੱਚ ਬਹਿਕਾਵੇ 'ਚ ਆ ਗਏ, ਪਰ ਮੈਂ ਇਹ ਗੱਲ ਕਹਿਣਾ ਵੀ ਛੇ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਵੀ ਸੁਰਤ ਆ ਜੂਗੀ ਅਸੀਂ ਕੀ ਕੀਤਾ, ਤੇ ਕਰਾਉਣ ਵਾਲਿਆਂ ਨੂੰ ਵੀ ਸੁਰਤ ਆ ਜੂਗੀ ਵੀ ਉਹਨਾਂ ਨੇ ਕੀਤਾ ਕੀ ਆ। ਤੇ ਜਿਹੜੇ ਵਿਚਾਰੇ ਕਸਟਮਰ ਖੱਜਲ ਖਰਾਬ ਹੋਣਗੇ ਤੇ ਜਿਹਦਾ ਕਾਰੋਬਾਰ ਲੁੱਟਿਆ ਗਿਆ, ਖੱਜਲ ਉਹ ਹੋਊਗਾ ਇਕੱਲਾ। ਹੁਣ ਮੇਰੀ ਇੱਕ ਬੇਨਤੀ ਸੁਣਿਓ, ਅੱਜ ਕੇਬਲ ਟੀਵੀ ਦੀ ਕੋਈ ਕਮੀ ਨਹੀਂ ਪੰਜਾਬ ਦੇ ਵਿੱਚ। ਚਾਰ ਪੰਜ ਕੰਪਨੀਆਂ ਫਾਈਬਰ ਰਾਹੀਂ ਚੱਲ ਰਹੀਆਂ, ਜਿਵੇਂ ਮੈਂ ਨਾਂ ਲਿਆ ਤੁਹਾਡੇ ਕੋਲ ਏਅਰਟੈਲ ਦਾ, ਇਹਦਾ ਰਿਲਾਇੰਸ ਦਾ, ਜੀਓ ਦਾ ਚੱਲ ਰਹੀਆਂ ਨਾ, ਐਵੇਂ ਡੀਟੀਐਚ ਕਿੰਨੇ ਚੱਲ ਰਹੇ ਆ। ਜੀਟੀਵੀ ਵਾਲਿਆਂ ਦਾ ਆਪਦਾ ਚੱਲ ਰਿਹਾ, ਸਟਾਰ ਵਾਲਿਆਂ ਦਾ ਆਪਦਾ ਚੱਲ ਰਿਹਾ, ਟਾਟਾ ਵਾਲਿਆਂ ਦਾ ਆਪਦਾ, ਵੀਡੀਓਕੋਨ ਵਾਲਿਆਂ ਦਾ ਆਪਦਾ, ਕਿੰਨੇ ਜੀਟੀਵੀ ਡੀਟੀਐਚ ਚੱਲਦੇ ਪਏ ਆ ਡਾਇਰੈਕਟ ਟੂ ਹੋਮ। ਜੇ ਕੇਬਲ ਆਪਰੇਟਰ ਦਾ ਕੰਟੈਂਟ ਕਸਟਮਰ ਨੂੰ ਨਹੀਂ ਚਾਹੀਦਾ, ਉਹ ਡੀਟੀਐਚ ਲੈ ਲੂਗਾ। ਉਹ ਕਿਉਂ ਸੇਮ ਕੰਟੈਂਟ ਨੈਕਸਟ ਦੇ ਰਾਹੀਂ ਰਹੂਗਾ? ਕਿਉਂਕਿ ਜਿਹੜਾ ਨੈਕਸਟ ਕੰਟੈਂਟ ਦੇ ਰਿਹਾ ਉਹ ਸੇਮ ਕੰਟੈਂਟ ਆ ਡੀਟੀਐਚ ਵਾਲਾ, ਬਟ ਕੁਆਲਿਟੀ ਹੈ ਨਹੀਂ, ਕੁਆਲਿਟੀ ਹੈ ਨਹੀਂ। ਡੀਟੀਐਚ ਜਦ ਕਿ ਕੇਬਲ ਨਾਲੋਂ ਥੋੜਾ ਸਸਤਾ ਵੀ ਆ, ਪਰ ਕਿਉਂ ਨਹੀਂ ਲੋਕ ਲੈ ਰਹੇ? ਕਿਉਂਕਿ ਜਿਹੜਾ ਕੰਟੈਂਟ ਫਾਸਟਵੇ ਦੇ ਕੋਲੇ ਆ ਉਹ ਡੀਟੀਐਚ ਕੋਲੇ ਹੈ ਨਹੀਂ। ਮੈਂ ਕਿਉਂ ਕਹਿ ਰਿਹਾ ਇਹ ਚੱਲਣਾ ਨਹੀਂ? ਇਸ ਕਰਕੇ ਇੱਕ ਤਾਂ ਕੰਟੈਂਟ ਕੰਟੈਂਟ ਦੀ ਕਮੀ ਆ, ਜਿਹੜਾ ਪੰਜਾਬੀ ਕੰਟੈਂਟ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਉਹਦੀ ਕਮੀ ਆ। ਦੂਜੀ ਕੁਆਲਿਟੀ, ਜਿਹੜੀ ਇਹਦੀ ਕੁਆਲਿਟੀ ਆ, ਪਿਕਚਰ ਕੁਆਲਿਟੀ, ਜੋ ਫਾਸਟਵੇ ਦੀ ਕੁਆਲਿਟੀ ਆ ਤੇ ਜੋ ਇਹਦੀ ਕੁਆਲਿਟੀ ਆ, ਜ਼ਮੀਨ ਅਸਮਾਨ ਦਾ ਫਰਕ ਆ। ਕਿਉਂ ਕੇਬਲ ਓਪਰੇਟਰ ਫਾਸਟਵੇ ਦੇ ਨਾਲ ਜੁੜੇ ਸਾਰੇ ਪੰਜਾਬ ਦੇ, ਕਿਸੇ ਨੇ ਚੂੰ ਨਹੀਂ ਕੀਤੀ? ਕਿਉਂਕਿ ਸਿਸਕੋ ਕੰਪਨੀ ਅਮਰੀਕਾ ਦੀ, ਉਹਦਾ ਕੰਟਰੋਲ ਰੂਮ ਲੱਗਾ, ਸਿਸਕੋ ਕੰਪਨੀ ਦੇ ਬਾਕਸ ਲੱਗੇ ਆ, ਵਰਲਡ ਦਾ ਨੰਬਰ ਇੱਕ ਜਿਹੜਾ ਨੈਟਵਰਕ ਆ ਜਿਹੜਾ ਉਹ ਵਿਛਾਇਆ ਗਿਆ, ਉਹ ਇੰਸਟਰੂਮੈਂਟ ਲਾਏ ਗਏ ਆ, ਫਾਈਬਰ ਜਿਹੜੀ ਆ ਉਹ ਇੰਨੀ ਪਾਈ ਗਈ ਆ ਵੀ ਜਿਹੜੀ ਕਿ ਕਿਸੇ ਹੋਰ ਕੰਪਨੀ ਕੋਲੇ ਹੈ ਹੀ ਨਹੀਂ। ਇੰਨਾ ਕੰਟੈਂਟ, ਐਡਾ ਇਨਫਰਾਸਟ੍ਰਕਚਰ ਜਾਂ ਤਾਂ ਕੋਈ ਸਰਦਾਰ ਸਾਹਿਬ ਕਰੇ ਤਿਆਰ, ਲਾਵੇ ਪੰਜ ਸੱਤ ਸੌ ਹਜ਼ਾਰ ਕਰੋੜ ਰੁਪਈਆ, ਫੇਰ ਕਰੇ ਕੰਪੀਟੀਸ਼ਨ ਫਾਸਟਵੇ ਦਾ, ਫੇਰ ਸ਼ਾਇਦ ਕਸਟਮਰ ਵੀ ਦੇਖ ਲੈਣਗੇ ਤੇ ਫੇਰ ਸ਼ਾਇਦ ਜਿਹੜਾ ਕੇਬਲ ਓਪਰੇਟਰ ਵੀ ਲੈ ਲੂਗਾ। ਪਰ ਜੇ ਤੁਸੀਂ ਧੱਕੇ ਨਾਲ, ਗੁੰਡਾਗਰਦੀ ਨਾਲ ਇਹ ਕੰਟੈਂਟ ਨੂੰ ਮੁਕਾਬਲੇ ਦੇ ਵਿੱਚ ਦਿਓਗੇ ਫਾਸਟਵੇ ਦੇ, ਕਦੀ ਨਹੀਂ ਜੇ ਚੱਲਣਾ। ਇਹ ਮੇਰੀ ਬੇਨਤੀ ਸਮਝ ਲੈਣ ਕੇਬਲ ਓਪਰੇਟਰ ਜਿਹੜੇ ਨਵੇਂ ਇਹਨਾਂ ਨੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਆ, ਜਦ ਕਿ ਉਹ ਇਸ ਟ੍ਰੇਡ ਦੇ ਵਿੱਚੋਂ ਹੁੰਦੇ ਤਾਂ ਉਹ ਕਦੀ ਇਹ ਕੰਮ 'ਚ ਨਾ ਆਉਂਦੇ, ਕਿਉਂਕਿ ਜਿਹੜੇ ਟ੍ਰੇਡ ਦੇ ਬੰਦੇ ਆ ਉਹਨਾਂ ਨੂੰ ਪਤਾ। ਪਹਿਲਾਂ ਟ੍ਰੇਡ ਵਾਲਿਆਂ ਨੂੰ ਵੀ ਮਿੰਨਤਾਂ ਕੀਤੀਆਂ ਵੀ ਸਾਡਾ ਨੈਟਵਰਕ ਚਲਾ ਲਓ, ਉਹਨਾਂ ਨੂੰ ਪਤਾ ਸੀ ਇਹ ਫੇਲ ਕੰਟੈਂਟ ਆ, ਅਸੀਂ ਉਹਨਾਂ ਨੇ ਨਹੀਂ ਚਲਾਇਆ ਤਾਂ ਨਵੇਂ ਬੰਦੇ ਜਿਹੜੇ ਆ ਉਹ ਦੇਤੇ, ਜਿਹਦੇ 'ਚ ਆਮ ਦਰਸ਼ਕ ਖੱਜਲ ਖਰਾਬ ਹੋਊਗਾ, ਆਮ ਪਬਲਿਕ ਖੱਜਲ ਖਰਾਬ ਹੋਊਗੀ ਤੇ ਲੋਕਾਂ ਦੇ ਕਾਰੋਬਾਰ ਖੁੱਸਣਗੇ।
ਸਨਾ ਜੀ, ਸਨੀ ਜੀ, ਐਨਾਲੋਗ ਤੋਂ ਐਚ ਡੀ ਫੋਰ ਕੇ ਤੱਕ ਦੀ ਕੁਆਲਿਟੀ ਫਾਸਟ ਪ੍ਰੋਵਾਈਡ ਕਰਵਾਉਂਦਾ ਔਰ ਸਾਰੇ ਉਹ ਉਪਕਰਨ ਜਿਹੜੇ ਟਰਾਈ ਨੇ ਕਿਹਾ, ਉਹ ਸਾਰੇ ਸਭ ਤੋਂ ਪਹਿਲਾਂ ਇੰਡੀਆ ਤੋਂ ਪੰਜਾਬ ਨੇ ਲਾਂਚ ਕੀਤੇ ਆ। ਇਹ ਸਾਰੇ ਲੋਕਾਂ ਨੂੰ ਪਤਾ, ਆਪਰੇਟਰਾਂ ਨੂੰ ਪਤਾ। ਕੀ ਲੱਗਦਾ ਲੋਕਾਂ ਦੀ ਡਿਮਾਂਡ ਤੇ ਸਭ ਤੋਂ ਵੱਡੀ ਗੱਲ, ਧਾਰਮਿਕ ਚੈਨਲ ਜਿਹੜੇ ਤੁਸੀਂ ਆਪਣੇ ਖਰਚ ਤੇ, ਆਪਣੇ ਪੈਸੇ ਤੇ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ, ਚਾਹੇ ਕਾਲੀ ਮਾਤਾ ਮੰਦਿਰ ਦੇ ਲਾਈਵ ਦਰਸ਼ਨ ਹੋਣ, ਚਾਹੇ ਗੁਰਦੁਆਰਿਆਂ ਦੇ ਦਰਸ਼ਨ ਹੋਣ, ਹਰ ਬਾਣੀ, ਹਰ ਅਜਿਹੇ ਪ੍ਰਸਾਰਣ ਤੋਂ ਲੋਕ ਵਾਂਝੇ ਹੋ ਰਹੇ ਨੇ। ਬਹੁਤ ਮਿਹਨਤ ਤੇ ਲੋਕਾਂ ਦੀ ਡਿਮਾਂਡ ਤੇ ਸਭ ਕੁਝ ਕੀਤਾ ਸੀ। ਦੁਕਾਨਾਂ ਤੇ, ਸ਼ੋਰੂਮਾਂ ਤੇ ਅਕਸਰ ਲੋਕ ਸ਼ਾਮ ਸਵੇਰੇ ਇਹ ਦੇਖਿਆ ਕਰਦੇ ਸਨ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇੱਕ ਸਮਾਂ ਹੁੰਦਾ ਕਿਸੇ ਵੀ ਕਾਰੋਬਾਰ 'ਚ, ਕਿਸੇ ਕਾਰੋਬਾਰ ਤੇ ਜਵਾਨੀ ਹੁੰਦੀ ਹੈ। ਮੋਬਾਈਲ ਚੱਲੇ ਸੀ, ਮੋਬਾਈਲਾਂ ਵਾਲਿਆਂ ਦੇ ਦੁਕਾਨਾਂ ਤੇ ਜਵਾਨੀ ਸੀ, ਰਿਪੇਅਰ ਵਾਲਿਆਂ ਤੇ ਜਵਾਨੀ ਸੀ। ਕੋਈ ਵੀ ਕੰਮ ਜਦੋਂ ਨਵਾਂ ਚੱਲਦਾ ਉਦੋਂ ਉੱਤੇ ਜਵਾਨੀ ਹੁੰਦੀ ਹੈ। ਫਾਸਟਵੇ ਉਦੋਂ ਬਣਿਆ ਜਦੋਂ ਡਿਜੀਟਲਾਈਜੇਸ਼ਨ ਸ਼ੁਰੂ ਹੋਈ, ਉਦੋਂ ਨਾਲ ਨਾਲ ਉਹ ਇਨਵੈਸਟਮੈਂਟ ਕਰੀ ਗਏ। ਪਿਛਲੇ ਪੰਦਰਾਂ ਸਾਲਾਂ ਤੋਂ ਇਨਵੈਸਟਮੈਂਟ ਹੁੰਦੀ ਜਾ ਰਹੀ ਆ, ਹੁੰਦੀ ਜਾ ਰਹੀ ਹਰ ਰੋਜ਼। ਇਹ ਨਹੀਂ ਵੇਖਣ ਵਾਲਿਆਂ ਨੂੰ ਲੱਗਦਾ ਪਤਾ ਨਹੀਂ ਕਿੰਨਾ ਕੁ ਪੈਸਾ ਫਾਸਟਵੇ ਵਾਲੇ ਜਾਂ ਕੇਬਲ ਓਪਰੇਟਰ ਕਮਾਈ ਜਾਂਦੇ ਆ। ਨਹੀਂ, ਇਨਵੈਸਟਮੈਂਟ ਨਾਲੋਂ, ਕਿਉਂਕਿ ਟੈਕਨੀਕ ਹਰ ਰੋਜ਼ ਵੱਧਦੀ ਜਾ ਰਹੀ ਆ, ਨਵੀਂ ਟੈਕਨੀਕ ਆ ਰਹੀ ਆ। ਜੇ ਨਵੀਂ ਟੈਕਨੀਕ ਨੂੰ ਅਪਡੇਟ ਨਹੀਂ ਕੀਤਾ ਜਾਊਗਾ ਪਿੱਛੇ ਰਹਿ ਜਾਂਗੇ। ਕਿਉਂ ਕਾਮਯਾਬ ਹੋਇਆ ਅਸੀਂ ਫਾਸਟਵੇ ਕੇਬਲ ਪੰਜਾਬ ਦੇ ਵਿੱਚ? ਕਿਉਂ ਕੇਬਲ ਆਪਰੇਟਰਾਂ ਨੇ ਇਹਨੂੰ ਖੁਸ਼ ਹੋ ਕੇ ਅਡਾਪਟ ਕੀਤਾ? ਕਿਉਂਕਿ ਕਿਸੇ ਵੀ ਹੋਰ ਕੰਪਨੀ ਨੇ ਇਸ ਲੈਵਲ ਦੀ ਇਨਵੈਸਟਮੈਂਟ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਡੀ ਟੀ ਐਚ ਚਲਾ ਲਾਂਗੇ, ਡਾਇਰੈਕਟ ਟੂ ਹੋਮ, ਕਿਉਂਕਿ ਉਹਦੇ ਵਿੱਚ ਨਾ ਕੇਬਲ ਆਪਰੇਟਰ ਆ ਨਾ ਐਮਐਸਓ ਆ। ਟਰਾਈ ਨੇ ਨਵਾਂ ਰੂਲ ਬਣਾਤਾ, ਉਹ ਰੂਲ ਦੇ ਮੁਤਾਬਕ ਸਮਾਂ ਰਹਿੰਦਿਆਂ ਡਿਜੀਟਲਾਈਜੇਸ਼ਨ ਕਰਨੀ ਸੀ। ਜਿਹੜੀਆਂ ਵੱਡੀਆਂ ਕੰਪਨੀਆਂ ਸੀ, ਚਾਹੇ ਸਿਟੀ ਕੇਬਲ ਚਾਹੇ ਵਿਨ ਕੇਬਲ ਵਰਗੀਆਂ, ਉਹਨਾਂ ਦੇ ਮਗਰ ਸਟਾਰ ਟੀਵੀ, ਜੀ ਟੀਵੀ ਸੀ। ਉਹਨਾਂ ਨੇ ਡੀਟੀਐਚ ਨੂੰ ਪ੍ਰਮੋਟ ਕੀਤਾ, ਨਾ ਕਿ ਕੇਬਲ ਵਾਲੇ ਐਮਐਸਓ ਨੂੰ। ਸਿਟੀ ਕੇਬਲਾਂ ਫੇਲ ਰਹੂਗੀਆਂ, ਵਿਨ ਕੇਬਲਾਂ ਫੇਲ, ਕਿਉਂਕਿ ਉਹਨਾਂ ਨੇ ਉਸ ਲੈਵਲ ਦੀ ਇਨਵੈਸਟਮੈਂਟ ਨਹੀਂ ਕੀਤੀ। ਇੱਥੇ ਜਿਹੜੀ ਆ, ਕਿਉਂਕਿ ਇੱਧਰ ਬ੍ਰੌਡਕਾਸਟਰ ਨਹੀਂ ਸੀ, ਉਹ ਬ੍ਰੌਡਕਾਸਟਰ ਸੀਗੇ, ਉਹਨਾਂ ਨੇ ਡੀਟੀਐਚ ਨੂੰ ਪ੍ਰਮੋਟ ਕੀਤਾ, ਇਹਨਾਂ ਨੇ ਕੇਬਲ ਨੂੰ ਪ੍ਰਮੋਟ ਕੀਤਾ। ਕੇਬਲ ਓਪਰੇਟਰ ਨੂੰ ਉਦੋਂ ਆਪਸ਼ਨ ਚਾਹੀਦੀ ਸੀ, ਕਿਉਂਕਿ ਕੇਬਲ ਓਪਰੇਟਰ ਇੰਨੀ ਇਨਵੈਸਟਮੈਂਟ ਨਹੀਂ ਸੀ ਕਰ ਸਕਦਾ।
ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ, ਉਹਨਾਂ ਦੇ ਨਾਲ ਕੇਬਲ ਓਪਰੇਟਰ ਜਿਹੜਾ ਜੁੜ ਗਿਆ। ਇਹਦੇ ਕੰਪੀਟੀਸ਼ਨ 'ਚ ਹੋਰ ਕਿਸੇ ਕੰਪਨੀ ਨੇ ਇਸ ਲੈਵਲ ਦੀ ਇਨਵੈਸਟਮੈਂਟ ਹੀ ਨਹੀਂ ਕੀਤੀ। ਅੱਜ ਕੋਈ ਕਵੇ ਕਿ ਮੈਂ ਧੱਕੇ ਨਾਲ ਆ ਕੇ ਪੰਜ ਦਸ ਲੱਖ ਦਾ ਕੰਟਰੋਲ ਰੂਮ ਲਾ ਕੇ ਕੇਬਲ ਖੋਲੂੰਗਾ, ਤਾਂ ਚਲਾਊਗਾ ਕਿਵੇਂ? ਖੋਲੂਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹਨੂੰ ਆਪਾਂ ਕਹਿੰਦੇ ਨਾ ਰੇਤ ਦੀ ਢੇਰੀ ਜਵਾਕ ਬਣਾਉਂਦਾ ਤੇ ਪੈਰ ਰੱਖ ਕੇ ਘਰ ਜਾ, ਤੇ ਦੂਜਾ ਸ਼ਰਾਰਤੀ ਬੱਚਾ ਆ ਕੇ ਪੈਰ ਮਾਰ ਕੇ ਢਾਹ ਜਾਂਦਾ। ਉਹ ਢਾਹ ਤਾਂ ਸਕਦਾ ਬੱਚੇ ਦਾ ਬਣਾਇਆ ਘਰ, ਸਾਰੀ ਜ਼ਿੰਦਗੀ ਲੱਗ ਗਈ ਕੇਬਲ ਆਪਰੇਟਰਾਂ ਦੀ ਇਹ ਕੇਬਲ ਬਣਾਉਂਦਿਆਂ ਦੀ, ਉਹ ਢਾਹ ਸਕਦਾ ਤੇ ਬਾਅਦ ਵਿੱਚ ਤਾਂ ਉਹਨੂੰ ਵੀ ਹਟੇ ਮਿਟੇ ਹੀ ਕਹਿਣਾ ਪੈਣਾ। ਤੇ ਮੈਂ ਬੇਨਤੀ ਕਰਦਾ ਦੁਬਾਰਾ ਦੁਬਾਰਾ ਫਿਰ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਜਿਹੜਾ ਕੋਈ ਸਰਕਾਰ ਦਾ ਨੁਮਾਇੰਦਾ ਇਸ ਕੰਮ 'ਚ ਲੱਗਾ, ਉਹ ਭਰਾਵੋ ਗਰੀਬਾਂ ਦੀ ਹਾਅ ਨਾ ਲਓ। ਗਰੀਬ ਨੇ, ਮਜ਼ਲੂਮ ਨੇ ਸਰਕਾਰ ਦੇ ਮੂੰਹ ਵੱਲੀ ਵੇਖਣਾ, ਅਫਸਰਾਂ ਦੇ ਮੂੰਹ ਵੱਲੀ ਵੇਖਣਾ। ਤੇ ਮੇਰੀ ਬੇਨਤੀ ਆ, ਇਹ ਥੋੜਾ ਜਿਹਾ ਇਹ ਗੱਲ ਦੇ ਉੱਤੇ ਧਿਆਨ ਦਿਓ, ਮਜ਼ਲੂਮਾਂ ਦੇ ਨਾਲ ਜਿਹੜਾ ਧੱਕਾ ਨਾ ਕਰੋ। ਧੰਨਵਾਦ।
ਬਿਲਕੁਲ ਜੀ, ਦੱਸ ਦਈਏ ਕਿ ਸਨੀ ਅ, ਜੀ ਸਾਡੇ ਨਾਲ ਮੌਜੂਦ ਸੀ ਤੇ ਜਿਹੜਾ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਫਾਸਟਵੇ ਕੰਪਨੀ ਨੂੰ ਬਹੁਤ ਸਮਾਂ ਲਾ ਕੇ ਨ, ਹੇਠ ਤੋਂ ਉੱਪਰ ਤੱਕ ਲਿਆਂਦਾ ਤੇ ਇੱਕ ਅ, ਕਹਿ ਸਕਦੇ ਹਾਂ ਕਿ ਅ, ਕੇਬਲ ਦੇ ਵਿੱਚ ਕ੍ਰਾਂਤੀ ਸਭ ਤੋਂ ਪਹਿਲਾਂ ਪੰਜਾਬ ਵਿੱਚ ਲਿਆਂਦੀ ਗਈ ਹੈ ਫਾਸਟਵੇ ਦੇ ਨਾਂ ਤੇ, ਜਿਹੜੀ ਕਿ ਫੋਰ ਕੇ ਤੱਕ ਦੀ ਕੁਆਲਿਟੀ ਤੁਹਾਡੇ ਅ, ਟੀਵੀਆਂ ਦੇ ਵਿੱਚ ਪਹੁੰਚਾ ਰਹੀ ਹੈ। ਵੱਡੀ ਗੱਲ ਇਹ ਹੈ ਕਿ ਧਾਰਮਿਕ ਚੈਨਲ, ਉਹ ਭਾਵੇਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਅ, ਅ, ਦੇ ਬਾਣੀ ਦੇ ਹੋਣ ਜਾਂ ਫਿਰ ਕਾਲੀ ਮਾਤਾ ਮੰਦਿਰ ਦੇ ਹੋਣ, ਉਹ ਤੁਹਾਡੇ ਘਰ ਤੱਕ ਆਪਣੇ ਜੇਬ ਚੋਂ ਪੈਸਾ ਖਰਚ ਕੇ ਤੁਹਾਨੂੰ ਦਿਖਾ ਰਹੇ ਨੇ। ਹੋਰ ਵੀ ਲੋਕਾਂ ਦੀ ਡਿਮਾਂਡ ਤੇ ਫਾਸਟਵੇ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਮਜ਼ਬੂਤ ਤੇ ਸਟਰੋਂਗ ਕੀਤਾ ਤੇ ਵਧੀਆ ਕੁਆਲਿਟੀ ਤੁਹਾਡੇ ਤੱਕ ਦੇਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਉਹ ਨਵੀਂ ਕੰਪਨੀ ਬਹੁਤ ਸਾਲਾਂ ਤੱਕ ਨਹੀਂ ਨਹੀਂ ਦੇ ਸਕਦੀ, ਜੋ ਇਨਵੈਸਟਮੈਂਟ ਕੀਤਾ ਜਾਂ ਫਿਰ ਟੈਕਨੋਲੋਜੀ ਦੇ ਨਾਲ ਇਹਨਾਂ ਨੇ ਸੁਧਾਰ ਕੀਤਾ। ਪਰ ਵੱਡਾ ਸਵਾਲ ਇਹ ਹੈ ਕਿ ਪੰਜਾਬ ਦੇ ਅੰਦਰ ਜੇਕਰ ਇੰਨਾ ਸਮਾਂ ਲਾ ਕੇ ਇੱਕ ਕੰਪਨੀ ਨੂੰ ਖੜਾ ਕੀਤਾ ਜਾਂਦਾ ਤਾਂ ਕਿਵੇਂ ਰਾਤੋਂ ਰਾਤ ਕੋਈ ਆ ਕੇ ਉਸ ਕੰਪਨੀ ਤੇ ਕਬਜ਼ਾ ਕਰਦੇ ਆ? ਜੇਕਰ ਅਜਿਹਾ ਵਾਕਈ ਹੋਇਆ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇਸ ਚੀਜ਼ ਦੀ ਜਿਹੜੀ ਹੈਗੀ ਹੈ ਪੈਂਡਿੰਗ ਆ ਕੇਸ, ਤੇ ਉਮੀਦ ਆ ਕਿ ਮਾਨਯੋਗ ਅਦਾਲਤ ਜਿਹੜਾ ਹੈਗਾ ਨਿਆਂ ਦੇਗਾ। ਬਾਕੀ ਜੋ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਲਗਾਤਾਰ ਕੁੱਟਮਾਰ ਦੀਆਂ, ਜਿਹੜੀਆਂ ਆਪਰੇਟਰਾਂ ਨਾਲ ਹੁੰਦੀਆਂ, ਡਰਾਉਣ ਧਮਕਾਉਣ ਦੀਆਂ, ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਇਹਨਾਂ ਦੇ ਵਿੱਚ ਕਮੀ ਹੁੰਦੀ ਹੈ ਜਾਂ ਇਸੇ ਤਰ੍ਹਾਂ ਅ, ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ, ਇਹ ਸਮਾਂ ਦੱਸੇਗਾ। ਪਟਿਆਲਾ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।